ਮਹਾਮੰਤਰੀ ਤਰੁਣ ਚੁੱਘ ਜੀ ਮੌਜੂਦ ਨੇ, ਉਹਨਾਂ ਦੁਆਰਾ ਸਰੋਪਾ ਪਾ ਕੇ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਉਹਨਾਂ ਦੇ ਨਾਲ ਐਡਵੋਕੇਟ ਵਿਕਰਮ ਸਿੰਘ ਸੰਧੂ ਜੀ, ਆਦਰਨੀਏ ਪ੍ਰੇਮ ਮਿੱਤਲ ਜੀ, ਗੁਰਦੇਵ ਸ਼ਰਮਾ ਦੇਵੀ ਜੀ, ਸਾਡੇ ਪ੍ਰਦੇਸ਼ ਦੇ ਮਹਾਮੰਤਰੀ ਆਦਰਨੀਏ ਅਨਿਲ ਸਰੀਨ ਜੀ ਔਰ ਸਾਰੇ ਲੋਕ, ਮੁਕੇਸ਼ ਸਾਹਨੀ ਜੀ, ਸਾਰੇ ਮੌਜੂਦ ਨੇ। ਮੈਂ ਬੇਨਤੀ ਕਰਦਾ ਚੁੱਘ ਸਾਹਿਬ ਨੂੰ ਸਰੋਪਾ ਪਾ ਕੇ ਇਹਨਾਂ ਦਾ welcome ਕਰਨਗੇ, ਜੀ ਆਇਆਂ ਕਰਨ- ਕਰਨਗੇ welcome.
Vikram ਭਾਜੀ,
ਆ ਜਾਓ ਇੱਧਰ ਆਓ।
ਬਹੁਤ ਸਵਾਗਤ ਹੈ ਜੀ।
Thank you sir.
ਡਟ ਕੇ ਕੰਮ ਕਰੋ ਪਾਰਟੀ ਦਾ।
ਜੀ ਸਰ। ਹੋਰ ਸਾਥੀਆਂ ਨੇ ਪਵਾਉਣਾ? ਨਹੀਂ, ਬਸ ਠੀਕ। ਹਾਂਜੀ, welcome ਜੀ ਤੁਸੀਂ।
ਇੱਕ ਵਾਰੀ ਸਿੱਧੂ ਸਾਹਿਬ ਨੂੰ ਦੇ ਦਿਓ।
ਮੈਂ ਪਹਿਲਾਂ ਬੇਨਤੀ ਕਰਦਾ ਸਿੱਧੂ ਸਾਹਿਬ ਦੋ ਮਿੰਟ ਤੁਹਾਡੇ ਨਾਲ ਗੱਲ ਕਰਨਗੇ।
ਸਾਰੇ ਹੀ ਸਤਿਕਾਰਯੋਗ ਮੀਡੀਆ ਪੱਤਰਕਾਰ ਸਾਹਿਬਾਨ ਦਾ ਇਸ ਵਿਸ਼ੇਸ਼ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਅੱਜ ਦਾ ਦਿਨ ਸਾਡੇ ਭਾਰਤੀ ਜਨਤਾ ਪਾਰਟੀ ਦੇ ਲੁਧਿਆਣਾ ਦੇ ਸੰਗਠਨ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ ਦੀ ਰਹਿਨੁਮਾਈ ਹੇਠ
ਪਰਵਿੰਦਰ ਸਿੰਘ ਮੈਂ ਸਰ ਐਕਸ ਕਾਉਂਸਲਰ ਹਾਂ ਜੀ।
ਔਰ ਸਾਡੇ ਸਾਰੇ ਹਿੰਦੁਸਤਾਨ ਦੇ ਜਨਰਲ ਸਕੱਤਰ ਤਰੁਣ ਚੁੱਘ ਜੀ, ਸਾਡੇ ਵੱਡੇ ਭਰਾ ਭਾਈ ਸਾਹਿਬ ਜੀ, ਉਹਨਾਂ ਦੀ ਰਹਿਨੁਮਾਈ ਦੇ ਹੇਠ ਔਰ ਸਰਦਾਰ ਗੁਰਦੇਵ ਦੇਵੀ ਸ਼ਰਮਾ ਜੀ, ਜਿਹੜੇ ਹਮੇਸ਼ਾ ਹੀ ਪਾਰਟੀ ਦੇ ਮੀਲ ਪੱਥਰ ਬਣ ਕੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਸਾਬਤ ਹੁੰਦੇ ਨੇ, ਸਾਰਿਆਂ ਦੀ ਹੀ ਰਹਿਨੁਮਾਈ ਹੇਠ ਅੱਜ ਪਰਮਿੰਦਰ ਸਿੰਘ ਲਾਪਰਾ, ਜੋ ਕਿ ਬਹੁਤ ਹੀ ਉੱਘਾ ਕਾਂਗਰਸ ਪਰਿਵਾਰ ਸਾਡੇ ਲੁਧਿਆਣਾ ਜ਼ਿਲ੍ਹਾ ਦੇ ਵਿੱਚ ਰਿਹਾ ਔਰ ਇਹਨਾਂ ਦੇ ਪਿਤਾ ਜੀ ਸਰਦਾਰ ਗੁਰਦੇਵ ਸਿੰਘ ਲਾਪਰਾ ਨੇ ਕਾਂਗਰਸ ਦੀ ਬਹੁਤ ਸੇਵਾ ਕੀਤੀ, ਪਰ ਇਹਨਾਂ ਨੇ ਮਨ ਬਣਾਇਆ ਕਿ ਪੰਜਾਬ ਛੱਡੋ, ਹਿੰਦੁਸਤਾਨ ਦੇ ਵਿੱਚ ਹੀ ਕਾਂਗਰਸ ਪਾਰਟੀ ਨੇ ਜਿੰਨਾ ਹਿੰਦੁਸਤਾਨ ਦਾ, ਖਾਸ ਤੌਰ ਤੇ ਪੰਜਾਬ ਦਾ ਨੁਕਸਾਨ ਕੀਤਾ, ਦੇਸ਼ ਵਿਰੋਧੀ, ਖਾਸ ਤੌਰ ਤੇ ਪੰਜਾਬ ਵਿਰੋਧੀ ਤੇ ਖਾਸ ਤੌਰ ਤੇ ਪੰਜਾਬ ਵਿਰੋਧੀ ਨੀਤੀਆਂ ਨੂੰ ਜਿਨ੍ਹਾਂ ਨੂੰ ਕਾਂਗਰਸ ਨੇ ਅਪਣਾ ਕੇ ਪੰਜਾਬੀਆਂ ਦਾ ਖਾਸ ਤੌਰ ਤੇ ਨੁਕਸਾਨ ਕੀਤਾ ਔਰ ਕਦੇ ਵੀ ਪੰਜਾਬ ਦੀ ਬਿਹਤਰੀ ਵਾਸਤੇ ਨਹੀਂ ਸੋਚਿਆ, ਅੱਜ ਉਹਨਾਂ ਹੀ ਸਾਰੀਆਂ ਅਲਾਮਤਾਂ ਤੋਂ ਨਿਜਾਤ ਲੈ ਕੇ ਪਰਮਿੰਦਰ ਜੀ ਲਾਪਰਾ ਜੀ, ਮੇਰੇ ਛੋਟੇ ਭਰਾ, ਜਿਨ੍ਹਾਂ ਦੇ ਨਾਲ ਸਾਂਝ ਤੇ ਸਾਡੀ ਮੇਰੇ ਪਿਤਾ ਜੀ ਦੀ ਸਰਦਾਰ ਗੁਰਦੇਵ ਸਿੰਘ ਲਾਪਰਾ ਨਾਲ, ਉਹਦੇ ਇਹਨਾਂ ਦੇ ਨਾਲ ਭਰਾਵਾਂ ਵਾਂਗੂ ਪਿਛਲੇ ਚਾਲੀ ਸਾਲ ਤੋਂ ਆ। ਅੱਜ ਉਹਨਾਂ ਨੇ ਭਾਰਤੀ ਜਨਤਾ ਪਾਰਟੀ, ਜਿਹੜੀ ਹਮੇਸ਼ਾ ਹੀ ਪੰਜਾਬੀਆਂ ਦਾ ਤੇ ਪੰਜਾਬੀ ਸਾਰੀ ਕੌਮ ਦਾ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਦਿਲ ਦੇ ਵਿੱਚ ਇੱਕ ਬਹੁਤ ਹੀ ਵੱਡਾ ਸਤਿਕਾਰ ਵੀ ਆ ਔਰ ਆਦਰ ਮਾਣ ਸਤਿਕਾਰ ਇਸ ਕਰਕੇ ਵੀ ਆ ਕਿ ਇਸ ਪੰਜਾਬੀ ਕੌਮ ਨੇ ਸਾਰੇ ਹਿੰਦੁਸਤਾਨ ਦੀ ਤਰੱਕੀ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ ਆਪਣਾ ਇੱਕ ਅਹਿਮ ਯੋਗਦਾਨ ਨਿਭਾਇਆ, ਚਾਹੇ ਦੇਸ਼ ਦੀਆਂ ਸਰਹੱਦਾਂ ਹੋਣ, ਚਾਹੇ ਹਰੀ ਕ੍ਰਾਂਤੀ ਹੋਵੇ। ਅੱਜ ਉਹਨਾਂ ਵਧੀਆ ਨੀਤੀਆਂ, ਵਧੀਆ ਆਧਾਰ ਵਾਧੂ ਨੀਤੀਆਂ, ਖਾਸ ਤੌਰ ਤੇ ਸਿੱਖ ਕੌਮ ਪ੍ਰਤੀ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਜੀ ਦਾ, ਨਰਿੰਦਰ ਮੋਦੀ ਜੀ ਦਾ ਬਹੁਤ ਹੀ ਵਿਸ਼ਵਾਸ ਆ ਔਰ ਸਤਿਕਾਰ ਆ, ਉਹਨਾਂ ਸਾਰਿਆਂ ਹੀ ਨੀਤੀਆਂ ਨੂੰ ਅਪਣਾਉਂਦਿਆਂ ਹੋਇਆਂ ਅੱਜ ਪਰਮਿੰਦਰ ਲਾਪਰਾ ਜੀ ਨੇ ਸਾਡੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਅਸੀਂ ਸਾਰਾ ਹੀ ਪਰਿਵਾਰ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਔਰ ਹਮੇਸ਼ਾ ਹੀ ਉਹਨਾਂ ਨੂੰ ਭਰਾਵਾਂ ਵਾਂਗੂ, ਪਰਿਵਾਰ ਵਾਂਗੂ ਸਤਿਕਾਰ ਮਿਲਦਾ ਰਹੇਗਾ। ਔਰ ਲਾਪਰਾ ਜੀ ਦਾ ਵੀ ਇਹ ਵਿਸ਼ਵਾਸ ਹੈ ਕਿ ਮੈਂ ਵੱਧ ਚੜ੍ਹ ਕੇ ਇਸ ਪਾਰਟੀ ਦਾ ਨਾਮ ਹੋਰ ਵੀ ਉੱਚਾ ਕਰਾਂਗਾ, ਜਿਹੜੀ ਪਾਰਟੀ ਸਾਰੇ ਹਿੰਦੁਸਤਾਨ ਨੂੰ ਅੱਜ ਸਾਰੇ ਸੰਸਾਰ ਦੇ ਵਿੱਚ ਇੱਕ ਨੰਬਰ ਦੀ ਆਰਥਿਕ ਵਿਵਸਥਾ ਬਣਾਉਣ ਵਾਲੇ ਪਾਸੇ ਵਧ ਰਹੀ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। Thank you. ਮਿਹਰਬਾਨੀ। ਹੁਣ ਆਪ ਜੀ ਨੂੰ ਸੰਬੋਧਨ ਕਰਨਗੇ ਸਾਡੇ ਦੇਸ਼ ਦੇ ਮਹਾਮੰਤਰੀ ਤੇ ਪੰਜਾਬੀ ਅਸੀਂ ਕਹਿੰਦੇ ਜਨਰਲ ਸਕੱਤਰ ਸਾਹਿਬਾਨ ਤਰੁਣ ਚੁੱਘ ਜੀ।
ਪਰਮ ਸਤਿਕਾਰਕ ਧੀਮਾਨ ਸਾਹਿਬ, ਮੇਰੇ ਵੱਡੇ ਵੀਰ ਦੇਬੀ ਜੀ, ਸਿੰਗਲਾ ਸਾਹਿਬ, ਅਨਿਲ ਸਰੀਨ ਜੀ ਸਾਡੇ ਪੰਜਾਬ ਦੀ ਸ਼ਾਨ, ਔਰ ਇੱਥੇ ਹਾਜ਼ਰ ਸਾਰੇ ਮੇਰੇ ਭੈਣੋ ਭਰਾਓ, ਮਿੱਤਲ ਸਾਹਿਬ ਸਾਡੇ ਸਭ ਨਾਲੋਂ ਸੀਨੀਅਰ ਆਗੂ ਜਿਨ੍ਹਾਂ ਕੋਲੋਂ ਅਸੀਂ ਕੰਮ ਕਰਨਾ ਸਿੱਖਿਆ। ਅੱਜ ਪਰਮਿੰਦਰ ਸਿੰਘ ਜੀ ਲਾਪੜਾ ਜਿਹੜੇ ਕਿ ਐਕਸ ਕਾਉਂਸਲਰ ਨੇ, ਮੇਰੀ ਡਿਊਟੀ ਲੱਗੀ ਪਾਰਟੀ ਵੱਲੋਂ ਕਿ ਇਹਨਾਂ ਨੂੰ ਲੁਧਿਆਣੇ 'ਚ ਜੁਆਇਨ ਕਰਾਉਣਾ ਹੈ। ਮੈਂ ਸਮਝਣਾ ਇੱਕ ਬਹੁਤ ਵੱਡਾ ਪਰਿਵਾਰ, ਸੁਲਝਿਆ ਹੋਇਆ ਪਰਿਵਾਰ, ਪੋਲੀਟੀਕਲ ਆਈਕਿਊ ਵਾਲਾ ਪਰਿਵਾਰ ਅੱਜ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਇਆ। ਇਹਨਾਂ ਨਾਲ ਪਾਰਟੀ ਅੱਗੇ ਵਧੇਗੀ। ਇਹਨਾਂ ਦਾ ਕਾਰਜ ਖੇਤਰ, ਇਹਨਾਂ ਦਾ ਵਿਚਾਰ, ਇਹਨਾਂ ਦੀ ਮਿਹਨਤ ਇਸ ਚੁਣਾਵ ਦੇ ਅੰਦਰ ਇੱਕ ਨਵੀਂ ਦਿਸ਼ਾ ਦੇਗੀ। ਮੈਂ ਤੁਹਾਨੂੰ ਯਾਦ ਹੈ ਅੱਜ ਤੋਂ ਲਗਭਗ ਦਸ ਦਿਨ ਪਹਿਲੇ ਪ੍ਰੈਸ ਕਾਨਫਰੰਸ ਕਹੀ ਸੀ, ਉਸ 'ਚ ਕਿਹਾ ਵੀ ਸੀ ਕਿ ਪੰਜਾਬ ਦੇ ਅੰਦਰੋਂ ਇੱਕੋ ਹੀ ਆਵਾਜ਼ ਆ ਰਹੀ ਹੈ, ਨਾ ਨਾ ਚਾਹੀਦੀ ਕਾਪਦਾ ਤੇ ਨਾ ਚਾਹੀਦੀ ਆਪਦਾ, ਪੰਜਾਬ ਮੰਗੇ ਭਾਜਪਾ। ਇਹਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਦੋ ਹਜ਼ਾਰ ਸਤਾਈ ਤੱਕ ਸਾਹਮਣੇ ਖਾੜੇ ਖਾਲੀ ਹੋ ਜਾਣੇ। ਜਿਹੜੇ ਅੱਜ ਸਿਹਰੇ ਪਾ ਕੇ ਘੁੰਮਣ ਡੇ ਨੇ, ਉਹ ਵੀ ਧੀਮਾਨ ਸਾਹਿਬ ਨੂੰ ਫੋਨ ਕਰਕੇ ਆਪਣੀ ਐਡਵਾਂਸ ਬੁਕਿੰਗਾਂ ਨੋਟ ਕਰਾਉਣ ਡੇ ਨੇ।
ਮੈਂ ਫੇਰ ਰਿਪੀਟ ਕਰ ਰਿਹਾ, ਬਹੁਤ ਲੀਡਰਸ਼ਿਪ ਜਿਹੜੀ ਸਾਹਮਣੇ ਘੁੰਮਣ ਡਈ ਹੈ, ਉਹ ਸਾਡੇ ਜ਼ਿਲ੍ਹਾ ਪ੍ਰਧਾਨ ਦੇ ਕੋਲ ਆਪਣੀ ਐਡਵਾਂਸ ਬੁਕਿੰਗ ਕਰਾ ਰਹੀ ਹੈ ਕਿ ਭਾਜੀ ਸਤਾਈ 'ਚ ਅਸੀਂ ਤੁਹਾਡੇ ਪਾਲੇ 'ਚ ਹੋਣਾ ਜੀ, ਪੰਜਾਬ ਦਾ ਬੇੜਾ ਗਰਕ ਹੋ ਗਿਆ, ਮਜਬੂਰੀ ਹੈ, ਸਰਕਾਰਾਂ ਦੀਆਂ ਮਜਬੂਰੀਆਂ ਨੇ, ਲੇਕਿਨ ਨਾ ਕੋਈ ਮਜਬੂਰੀ ਚੱਲਣੀ ਹੈ, ਕਿਉਂਕਿ ਜਨਤਾ ਦਾ ਫਤਵਾ ਰੱਬ ਦਾ ਫਤਵਾ ਹੁੰਦਾ ਹੈ ਔਰ ਜਨਤਾ ਦਾ ਫਤਵਾ ਹੈ ਕਿ ਪੰਜਾਬ ਦੇ ਅੰਦਰ ਨਿਕੰਮੀ, ਨਸਿੱਖੀ, ਨਲਾਇਕ ਸਰਕਾਰ ਉਖਾੜਨੀ ਹੈ ਔਰ ਪੰਜਾਬ ਡਬਲ ਇੰਜਨ ਦੀ ਸਰਕਾਰ ਚਾਹੁੰਦਾ ਹੈ, ਨਰਿੰਦਰ ਮੋਦੀ ਦੀ ਸਰਕਾਰ ਚਾਹੁੰਦਾ ਹੈ, ਤਾਂ ਕਿ ਪੰਜਾਬ ਨੂੰ ਡਬਲ ਇੰਜਨ ਲਗਾ ਕੇ ਅਸੀਂ ਜਿਹੜੇ ਗੱਡੇ 'ਚ ਇਹਨਾਂ ਲੋਕਾਂ ਨੇ, ਦੋਨੋਂ ਪਾਰਟੀਆਂ ਨੇ ਇਹਨੂੰ ਸੁੱਟਿਆ, ਉਹਨੂੰ ਅਰ ਤੋਂ ਕੱਢ ਸਕੀਏ। ਮੈਂ ਇੱਕ ਵਾਰੀ ਫੇਰ ਲਾਪੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਔਰ ਇਹ ਪਾਰਟੀ ਦੇ ਸੀਨੀਅਰ ਆਗੂ ਬਣ ਕੇ ਲੁਧਿਆਣਾ ਭਾਰਤੀ ਜਨਤਾ ਪਾਰਟੀ ਨੂੰ, ਪੰਜਾਬ ਭਾਰਤੀ ਜਨਤਾ ਪਾਰਟੀ ਨੂੰ ਅੱਗੇ ਲੈ ਕੇ ਜਾਣਗੇ। ਇੰਨਾ ਹੀ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਮੈਂ ਪਰਮਿੰਦਰ ਲਾਪਰਾ, ਆਪਣਾ ਛੋਟਾ ਵੀਰ ਨੂੰ ਵੀ ਬੇਨਤੀ ਕਰੂੰਗਾ ਵੀ ਦੋ ਸ਼ਬਦ ਜ਼ਰੂਰ ਪਾਰਟੀ ਬਾਰੇ ਰੱਖਣਗੇ। ਪਰਮਿੰਦਰ ਲਾਪਰਾ।
ਮਾਣਯੋਗ ਸਾਡੇ ਨੈਸ਼ਨਲ ਜਨਰਲ ਸੈਕਟਰੀ ਸ਼੍ਰੀ ਤਰੁਣ ਚੁੱਘ ਜੀ, ਜਿਨ੍ਹਾਂ ਦੀ ਰਹਿਨੁਮਾਈ 'ਚ, ਨਾਲ ਹੀ ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ, ਸਾਡੇ ਪੰਜਾਬ ਭਾਜਪਾ ਦੇ ਜਨਰਲ ਸਕੱਤਰ ਅਨਿਲ ਸਰੀਨ ਜੀ, ਮੇਰੇ ਵੱਡੇ ਵੀਰ ਵਿਕਰਮ ਸਿੰਘ ਸਿੱਧੂ, ਮੇਰੇ ਅੰਕਲ ਪ੍ਰੇਮ ਮਿੱਤਲ ਜੀ, ਗੁਰਦੇਵ ਸ਼ਰਮਾ ਦੇਬੀ ਜੀ, ਮਤਲਬ ਮੇਰੇ ਕੋਲ ਅੱਜ ਅੰਦਰੋਂ ਆਪਦੀ ਖੁਸ਼ੀ ਬਿਆਨ ਕਰਨ ਨੂੰ ਸ਼ਬਦ ਮੁੱਕ ਗਏ ਜਦੋਂ ਮੈਂ ਭਾਜਪਾ ਦਾ ਪੱਲਾ ਦੁਬਾਰਾ ਫੜ ਕੇ ਇੱਕ ਪ੍ਰਣ ਕਰਦਾ ਕਿ ਹੁਣ ਰਹਿੰਦੇ ਟਾਈਮ ਤੱਕ ਜਿੰਨੀ ਦੇਰ ਪਰਵਿੰਦਰ ਲਾਪਰਾਂ ਸਾਹ ਲਊਗਾ, ਉਹ ਸਾਹ ਵੀ ਭਾਜਪਾ ਦੇ ਨਾਮ ਤੇ ਚੱਲਣਗੇ। ਤਕਰੀਬਨ ਵੀਹ ਸਾਲ ਤੋਂ ਯੂਥ 'ਚ ਕੰਮ ਕਰਦੇ ਕਰਦੇ ਐਕਸ ਕਾਉਂਸਲਰ ਵੀ ਮੈਂ ਰਿਹਾ। ਆਰਗੇਨਾਈਜੇਸ਼ਨਲ ਪੋਲਿਟਿਕਸ ਤੇ ਇਲੈਕਟਡ ਪੋਲਿਟਿਕਸ ਦੋਨੋਂ ਚੀਜ਼ਾਂ ਕਰਕੇ ਜਿੰਨਾ ਕੁ ਐਕਸਪੀਰੀਅੰਸ ਮਿਲਿਆ, ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦਿੰਦਾ ਜ਼ਰੂਰ, ਆ ਜਿਹੜੀ ਬਾਈ ਇਲੈਕਸ਼ਨ ਚੱਲ ਰਹੀ ਹੈ, ਇਹ ਇੱਕ ਸੀਟ ਜਿੱਤ ਹਾਰ ਨਾਲ ਕੋਈ ਸਰਕਾਰ ਨਹੀਂ ਗਿਰਨੀ, ਪਰ ਸਰਕਾਰ ਨੂੰ ਇੱਕ ਬੀਗਲ ਜ਼ਰੂਰ ਵੱਜ ਜਾਣਾ ਕਿ ਹਾਂ, ਭਾਜਪਾ ਪੰਜਾਬ 'ਚ ਅੰਦਰ ਲੋਕਾਂ 'ਚ ਅੰਡਰ ਕਰੰਟ 'ਚ ਆ ਗਈ ਹੈ। ਦੋ ਹਜ਼ਾਰ ਸਤਾਈ ਇੱਕ ਇਤਿਹਾਸਿਕ ਇਲੈਕਸ਼ਨ ਹੋਣੀ ਹੈ। ਤੁਸੀਂ ਇਹ ਦੇਖਿਓ, ਇਹ ਤਾਂ ਬਾਨਵੇਂ ਸੀਟਾਂ ਲੈ ਕੇ ਇਹ ਤਾਂ ਬਹੁਤ ਨੱਚਦੇ ਫਿਰਦੇ ਨੇ ਕਿ ਲੋਕਾਂ ਨੇ ਸਾਨੂੰ ਫਤਵਾ ਦਿੱਤਾ। ਜਿਹੜਾ ਅੰਡਰ ਕਰੰਟ ਅੱਜ as a youth, as a political leader, as a social worker ਅਸੀਂ ਮਹਿਸੂਸ ਕਰਦੇ ਹਾਂ ਕਿ ਲੋਕਾਂ ਨੇ ਮਨ ਬਣਾ ਲਿਆ ਕਿ ਜਿਵੇਂ ਮੋਦੀ ਜੀ ਨੇ ਏਡੇ ਸਕਸੈਸਫੁਲ ਗਿਆਰਾਂ ਸਾਲ ਲਾਏ ਹੈ, ਵੀ ਉਹੀ ਚੀਜ਼ ਅਸੀਂ ਪੰਜਾਬ 'ਚ ਕਰਾਉਣਾ ਚਾਹੁੰਦੇ ਹਾਂ, ਕਿਉਂਕਿ ਜਿਹੜੀ ਰੇਸ ਚੱਲ ਰਹੀ ਹੈ, ਇੰਡੀਆ ਤਾਂ ਅੱਗੇ ਵਧੀ ਜਾ ਰਿਹਾ ਪਰ ਪੰਜਾਬ ਉਵੇਂ ਹੀ ਪਿੱਛੇ ਹੁੰਦਾ ਜਾ ਰਿਹਾ ਹੈ, ਇੱਕੋ ਗੱਲ ਕਰਕੇ ਕਿ ਸਾਡੇ ਕੋਲ ਕਦੇ ਡਬਲ ਇੰਜਨ ਦੀ ਪ੍ਰੋਪਰ ਸਰਕਾਰ ਬਣੀ ਨਹੀਂ।
ਸੋ ਦੋ ਹਜ਼ਾਰ ਸਤਾਈ 'ਚ ਪ੍ਰੋਪਰ ਡਬਲ ਇੰਜਨ ਦੀ ਸਰਕਾਰ ਬਣੂਗੀ। ਤੇ ਸਰ ਚੁੱਘ ਸਾਹਿਬ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਭਰੋਸਾ ਤੁਸੀਂ ਪਰਵਿੰਦਰ ਸਿੰਘ ਲਾਪਰਾਂ ਤੇ ਕੀਤਾ ਹੈ, ਪਰਵਿੰਦਰ ਸਿੰਘ ਲਾਪਰਾਂ ਸੌ ਦੀਆਂ ਦੋ ਸੌ ਮੋੜੂਗਾ ਤੇ ਕਿਤੇ ਵੀ ਦਿਨ ਰਾਤ ਇੱਕ ਕਰਨਾ ਪੈ ਜੇ, ਇਸ ਸੀਟ ਤੇ ਆਪਾਂ ਜ਼ਰੂਰ ਭਾਜਪਾ ਨੂੰ ਜਿਤਾ ਕੇ ਭਾਜਪਾ ਦਾ ਪਰਚਮ ਆਪਾਂ ਬੁਲੰਦ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਬਹੁਤ ਬਹੁਤ ਧੰਨਵਾਦ ਸਾਰੇ ਪ੍ਰੈਸ ਦੇ ਵੀਰਾਂ ਦਾ।
ਉਹ ਵੇਟਿੰਗ ਲਿਸਟ ਵਾਲੀ ਕਾਪੀ ਇਹਨਾਂ ਦੀ ਜੇਬ 'ਚ ਹੈਗੀ ਹੈ, ਕਿਤੇ ਨੇ ਨਾਂ ਨੋਟ ਕਰਾਉਣਾ ਹੋਵੇ ਤੁਹਾਡੇ ਕੋਲ ਵੀ ਤਾਂ ਲੱਭੇ।
ਉਹ ਇਹਨਾਂ ਨੂੰ ਪਤਾ ਇਹ ਨਹੀਂ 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 ਆ
ਭਾਜੀ, ਲਿਖਾਏ ਤਾਂ ਤੁਸੀਂ ਸੀ ਪਰਸੋਂ ਰਾਤੀ, ਪਰਸੋਂ ਰਾਤੀ ਬਹਿ ਕੇ ਲਿਖਾਏ ਤਾਂ ਤੁਸੀਂ ਸਾਰੇ ਨਾਂ।
ਤੁਹਾਡੇ ਵਾਲਾ ਦੱਸ ਦਈਏ।
ਲਾਪਰਾ ਜੀ, ਲਾਪਰਾ ਜੀ ਹੋਰ ਲੈ ਕੇ ਆ ਰਹੇ ਬੰਦੇ ਮਤਲਬ।
ਸਰ, ਸਾਰੇ ਬੁਕਿੰਗਾਂ ਕਰਾਉਣ ਦੇ ਨੇ।
ਉਹ ਮੇਰੀ ਡਾਇਰੀ ਸੰਭਾਲ ਕੇ ਰੱਖੀ।
ਧੰਨਵਾਦ।
Thank you ਜੀ, ਧੰਨਵਾਦ ਸਾਰਿਆਂ ਦਾ।